ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਚੋਣ ਲੜਨ ਲਈ ਤਿਆਰ ਹਨ। ਕੁਝ ਮੀਡੀਆ ਹਾਊਸ ਨੂੰ ਇਹ ਬਿਆਨ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਨੇ ਇੱਕ ਆਡੀਓ ਨੋਟ ਰਾਹੀਂ ਭੇਜਿਆ ਹੈ, ਜਿਸ 'ਚ ਦਾਅਵਾ ਕੀਤਾ ਗਿਆ ਹੈ ਕਿ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮਿਲੇ ਹਨ ਅਤੇ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਲੋਕ ਸਭਾ ਚੋਣ ਲੜਨ ਦੀ ਉਹਨਾਂ ਦੀ ਅਪੀਲ ਨੂੰ ਸਵੀਕਾਰ ਕਰ ਲਿਆ। ਐਡਵੋਕੇਟ ਰਾਜਦੇਵ ਸਿੰਘ ਖਾਲਸਾ ਨੇ ਦੱਸਿਆ ਹੈ ਕਿ ਉਹ ਅੱਜ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਿਆ ਸੀ, ਜਿਸ ਤੋਂ ਬਾਅਦ ਇਹ ਖਬਰ ਅੱਗ ਵਾਂਗ ਸੋਸ਼ਲ ਮੀਡੀਆ ਤੇ ਫੈਲ ਚੁੱਕੀ ਹੈ। ਹਾਲਾਂਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ ਕਿ ਹਜੇ ਤੱਕ ਉਹਨਾਂ ਦਾ ਅਜਿਹਾ ਕੋਈ ਵੀ ਵਿਚਾਰ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਪੰਜਾਬ ਦੀਆਂ ਸਾਰੀਆਂ ਤੇਰਾਂ ਸੀਟਾਂ ਤੇ ਆਖਰੀ ਪੜਾਅ ਦੀ VOTING ਇੱਕ ਜੂਨ ਨੂੰ ਹੋਣੀ ਹੈ। ਹਲਕਾ ਖਡੂਰ ਸਾਹਿਬ ਤੋਂ ਆਪ ਨੇ ਜਿੱਥੇ ਆਪਣੇ ਮੰਤਰੀ ਨੂੰ ਹੀ ਚੋਣ ਮੈਦਾਨ 'ਚ ਉਤਾਰਿਆ ਹੈ, ਉੱਥੇ ਹੀ ਭਾਜਪਾ ਨੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੋਇਆ ਹੈ। ਪਰ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਥੇ ਅਜੇ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਅੰਦਰ ਬੰਦ ਹਨ। ਅਠਾਰਾਂ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ ਐਨ ਐਸ ਏ ਐਕਟ ਲਗਾਇਆ ਗਿਆ ਸੀ, ਜਿਸ ਦੀ ਮਿਆਦ ਖਤਮ ਹੋਣ ਤੋਂ ਬਾਅਦ ਹੁਣ ਉਹਨਾਂ ਤੇ ਇੱਕ ਵਾਰ ਮੁੜ ਤੋਂ ਐਨ ਐਸ ਏ ਲਾਇਆ ਜਾ ਚੁੱਕਾ ਹੈ। ਆਓ ਸੁਣ ਲੈਂਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਆਜ਼ਾਦ ਤੌਰ ਤੇ ਚੋਣ ਲੜਨ ਦੇ ਮਾਮਲੇ 'ਚ ਉਹਨਾਂ ਦੀ ਮਾਤਾ ਦਾ ਕੀ ਕਹਿਣਾ ਹੈ।
ਹਾਂਜੀ ਮਾਤਾ ਜੀ, ਉਹ ਅੰਮ੍ਰਿਤਪਾਲ ਦੀ ਸੋਸ਼ਲ
ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜਨਗੇ। ਕੀ ਕਹਿਣਾ ਚਾਹੋਗੇ?
ਵੇਖੋ, ਅਸੀਂ ਵੀ ਉਹ ਨਿਊਜ਼ ਹੀ ਪੜ੍ਹੀ ਆ ਸੋਸ਼ਲ ਮੀਡੀਆ ਤੇ ਹੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਕੱਲ੍ਹ ਉਹਨਾਂ ਦੀ ਸਿੰਘਣੀ ਮਿਲ ਕੇ ਵੀ ਆਈ ਆ, ਉਦੋਂ ਤੱਕ ਉਹਨਾਂ ਦੀ ਕੋਈ ਵਿਚਾਰ ਨਹੀਂ ਸੀ। ਹੁਣ ਅੱਜ ਉਹਨਾਂ ਦਾ ਵਕੀਲ ਗਿਆ ਰਾਜਦੇਵ ਖਾਲਸਾ ਤੋਂ, ਉਹਨੇ ਆਣ ਕੇ ਖਬਰ ਪਾਈ ਆ ਨੈੱਟ ਤੇ, ਪਰ ਲੇਕਿਨ ਅਸੀਂ ਇਹ ਖਬਰ ਦੀ ਅਜੇ ਤੱਕ ਕੋਈ ਪ- ਪੁਸ਼ਟੀ ਨਹੀਂ ਕਰਦੇ, ਕਿਉਂਕਿ ਉਹਦੇ ਚਾਚਾ ਜੀ ਤੇ ਡੈਡੀ ਅੱਜ ਮਿਲਣ ਗਏ ਆ। ਕੱਲ੍ਹ ਨੂੰ ਮੁਲਾਕਾਤ ਆ ਪੱਚੀ ਤਰੀਕ ਨੂੰ, ਮਿਲਣ ਤੋਂ ਬਾਅਦ ਹੀ ਉਹ ਜੋ ਕੁਛ ਦੱਸਣਗੇ ਫੇਰ ਹੀ ਉਹ ਦੱਸਾਂਗੇ ਸਹੀ ਖਬਰ। ਹੁਣ ਖਬਰਾਂ ਤੇ ਝੂਠੀਆਂ ਵੀ ਲੋਕ ਬਹੁਤ ਅਫਵਾਹਾਂ ਉਡਾਈ ਜਾਂਦੇ, ਇਹ ਕਰਕੇ ਅਜੇ ਉਹਨਾਂ ਦੀ ਅਸੀਂ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ। ਉਹਦਾ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ, ਭਾਈ ਸਾਹਿਬ ਚੋਣ ਲੜਨ ਖਡੂਰ ਸਾਹਿਬ ਤੋਂ ਆਜ਼ਾਦ, ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਸਾਨੂੰ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ, ਤੇ ਫਿਰ ਉਸੇ ਹਿਸਾਬ ਨਾਲ ਹੀ ਗਾੜੀ ਅਸੀਂ ਖਬਰ ਦੇਵਾਂਗੇ।
ਕੀ ਲੱਗਦਾ ਮਾਹੌਲ ਦੇਖਦੇ ਹੋਏ ਪੰਜਾਬ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਸੋਚ ਸਕਦੇ ਨੇ ਇਲੈਕਸ਼ਨ ਲੜਨ ਦੀ?
ਵੇਖੋ, ਇਹ ਤਾਂ ਹੁਣ ਉਹਨਾਂ ਦਾ ਆਪਣਾ ਫੈਸਲਾ ਵਾ, ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਆ। ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ, ਹੋ ਸਕਦਾ ਉਹ ਨਾ ਵੀ ਮੰਨਣ, ਇਹ ਉਹਨਾਂ ਤੇ ਹੀ ਡਿਪੈਂਡ ਕਰਦਾ ਵੀ ਉਹ ਕੀ ਫੈਸਲਾ ਲੈਂਦੇ।
ਕੀ ਲੱਗਦਾ ਵੀ ਸੰਗਤ ਇਸ ਨੂੰ ਸਹਿਯੋਗ ਦੇਗੀ?
ਇੱਕ ਨਿੱਜੀ ਰਾਏ।
ਸੰਗਤ ਤੇ ਬਹੁਤ ਸਹਿਯੋਗ ਦੇ ਰਹੀ ਹੈ। ਸੰਗਤ ਇੱਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ, ਸੰਗਤ ਦਾ ਹੀ ਦਬਾਅ ਆ। ਇੱਥੇ ਇਕੱਠ 'ਚ ਵੀ ਸਤਾਰਾਂ ਤਰੀਕ ਦੇ ਵਿੱਚ ਉਹਨਾਂ ਇਹ ਐਲਾਨ ਕੀਤਾ ਸੀ ਭਾਈ ਸਾਹਿਬ ਚੋਣ ਲੜਨ, ਅਜੇ ਤੱਕ ਉਹਨਾਂ ਦੀ ਉੱਦਾਂ ਕੋਈ ਵਿਚਾਰ ਨਹੀਂ ਸੀ ਇਸ ਬਾਰੇ।
ਸੂਤਰਾਂ ਦੇ ਹਵਾਲੇ ਤੋਂ ਆ ਵੀ ਪਤਾ ਲੱਗ ਰਿਹਾ ਅਕਾਲੀ ਦਲ ਵੱਲੋਂ ਸੀਟ ਦਿੱਤੀ ਜਾ ਸਕਦੀ ਹੈ।
ਨਹੀਂ ਨਹੀਂ, ਲੜਨਾ ਵੀ ਹੋਇਆ ਤਾਂ ਉਹ ਆਜ਼ਾਦ ਲੜ ਸਕਦੇ, ਕਿਸੇ ਪਾਰਟੀ ਦੇ ਨਾਲ ਤੇ ਬਿਲਕੁਲ ਨਹੀਂ।
ਤੁਹਾਡੀ ਨਿੱਜੀ ਰਾਏ ਕੀ ਕਹਿੰਦੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੜਨਾ ਚਾਹੀਦਾ ਇਲੈਕਸ਼ਨ ਕਿ ਨਹੀਂ?
ਵੇਖੋ, ਸਾਡੀ ਨਿੱਜੀ ਰਾਏ ਕੋਈ ਨਹੀਂ ਆ, ਉਹਨਾਂ ਦੇ ਫੈਸਲੇ ਦੇ ਨਾਲ ਅਸੀਂ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਆ, ਅਸੀਂ ਨਾਲ ਆ ਉਹਦੇ। ਸਾਡੀ ਤੇ ਰਾਏ ਕੋਈ ਨਹੀਂ, ਉਹ ਸਾਡੇ ਤੋਂ ਕਾਫੀ ਜ਼ਿਆਦਾ ਸੁਲਝੇ ਹੋਏ ਤੇ ਸਮਝਦਾਰ ਆ।
ਪਿਛਲੇ
ਬਾਕੀ ਜੋ ਵੀ ਉਹਨਾਂ ਨੂੰ ਫੈਸਲਾ ਲਊ ਲੈਣਗੇ ਉਹ ਠੀਕ ਆ।
ਕਾਫੀ ਪਿਛਲੇ ਲੰਬੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਨਾਸਾ ਐਨ ਐਸ ਏ ਜਿਹੜਾ ਵਧਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਐਨ ਐਸ ਏ ਤਾਂ ਹੁਣ ਪਹਿਲੀ ਗੱਲ ਤੇ ਪਹਿਲੋਂ ਹੀ ਨਹੀਂ ਸੀ ਬਣਦਾ, ਕੋਈ ਬੇਸ ਹੀ ਨਹੀਂ ਸੀ ਐਨ ਐਸ ਏ ਦਾ। ਜੇ ਇੱਕ ਸਾਲ ਦਾ ਲਾ ਲਿਆ ਤੇ ਇੱਕ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ, ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤੇ ਫਿਰ ਇਹਨਾਂ ਐਨ ਐਸ ਏ ਕਾਹਦੇ ਕਰਕੇ ਵਧਾਤੀ? ਉਹ ਤੇ ਉਹ ਹੁਣ ਧੱਕਾ ਵਾ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ, ਭਗਵੰਤ ਮਾਨ ਦੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਤੇ ਮੈਂ ਤੇ ਲੋਕਾਂ ਨੂੰ ਇਹੀ ਅਪੀਲ ਕਰਦੀ, ਪਿੰਡਾਂ 'ਚ ਇਹਨਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ, ਪੁੱਛੋ ਵੀ ਕੀ ਸਾਡੀ ਨੌਜਵਾਨੀ ਨਾਲ ਤੂੰ ਕੀਤਾ, ਇੰਨਾ ਧੱਕਾ ਕਰਨ ਡਿਆ। ਕੁਛ ਤੂੰ ਉਮਰ ਵਾ ਤੇ ਪੰਜਾਹ ਸੱਠ ਤੂੰ ਨੌਜਵਾਨ ਫੜ ਕੇ ਜੇਲ੍ਹਾਂ 'ਚ ਦੇ ਤੇ, ਕੀ ਇਹ ਸਰਕਾਰ ਨੇ ਸਾਨੂੰ ਦਿੱਤਾ? ਇਹ ਸਰਕਾਰ ਤੇ ਹੁਣ ਪਿੰਡ 'ਚ ਇਹਦੇ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਨਾ ਦੇਣ, ਫਿਰ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਲੋਕਾਂ ਲਈ ਚੰਗਾ ਕੀਤਾ। ਹੁਣ ਇਹ ਫੇਰ ਰੋ ਰੋ ਕੇ ਬਿਆਨ ਦੇਣ ਡੇ, ਮੈਂ ਪੰਜਾਬ ਦੀਆਂ ਸੱਥਾਂ 'ਚ ਬਹੂੰਗਾ, ਮੈਂ ਆਹ ਕਰੂੰ। ਅੱਗੇ ਤਾਂ ਤੂੰ ਸੱਥਾਂ 'ਚ ਵੇਖਿਆ ਨਾ, ਦੋ ਮਹੀਨੇ ਹੋ ਗਏ ਧਰਨਾ ਲੱਗਿਆ, ਤੂੰ ਇੱਥੇ ਮਿਲਣ ਤੱਕ ਨਹੀਂ ਕਿਸੇ ਕੋਲ, ਤੈਨੂੰ ਟਾਈਮ ਨਹੀਂ ਹੈਗਾ, ਤੈਨੂੰ ਇੱਥੋਂ ਤੂੰ ਸੱਦ ਕੇ ਵੀ ਸਾਨੂੰ ਨਹੀਂ ਮਿਲਿਆ, ਸੱਥਾਂ 'ਚ ਤੂੰ ਕੀ ਬਵੇਂਗਾ? ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ, ਇਹਨੂੰ ਕਹਿ ਵੀ ਇਹ ਸਮਝ ਜਾ, ਇਹ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇੱਦਾਂ ਨਹੀਂ ਰਹਿਣਾ, ਅਖੀਰ ਤੇ ਸੱਚ ਦੀ ਜਿੱਤ ਹੋਣੀ ਆ। ਗੁਰੂ ਮਹਾਰਾਜ ਤੋਂ ਡਰ ਕੇ ਇਹ ਰਵੇ, ਕੋਈ ਕਿੰਨਾ ਕੁ ਚਿਰ ਇਹਦੀ ਕੁਰਸੀ ਦਾ ਟਾਈਮ ਰਹਿ ਗਿਆ, ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਨਾ। ਲੋਕਾਂ ਕੋ ਫਿਰ ਲੋਕਾਂ ਨੂੰ ਵੀ ਇਹਨੂੰ ਕੀ, ਲੋਕੀ ਇਹਨੂੰ ਕੀ ਹਾਰ ਪਾਉਣ ਡਏ ਜੇ ਇਹ ਗਲਤ ਕਰਨ ਡਿਆ। ਨੌਜਵਾਨੀ ਕਿੰਨੀ ਮਰਨ ਡਈ, ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਲੈਂਦਾ, ਨਸ਼ੇ ਵਾਲੇ ਕੋਈ ਇੰਨਾ ਕੁ ਫੜੇ ਨਹੀਂ ਜਾਂਦੇ, ਰੋਜ਼ ਮੁੰਡੇ ਮਰਨ ਡਏ ਆ।
ਹੁਣ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕਦੋਂ ਮੁਲਾਕਾਤ ਹੈਗੀ?
ਸਵੇਰੇ ਆ ਮੁਲਾਕਾਤ ਪੱਚੀ ਤਰੀਕ ਨੂੰ।
ਸਵੇਰੇ ਪਤਾ ਲੱਗ ਸਕਦਾ ਕਿ ਇਲੈਕਸ਼ਨ ਲੜਨਗੇ ਕਿ ਨਹੀਂ?
ਆਹੋ, ਕੱਲ੍ਹ ਸ਼ਾਮ ਨੂੰ ਕਲੀਅਰ ਹੋਊਗਾ ਕੀ ਪੁੱਛਦੇ ਨੇ।
ਮੁੱਖ ਮੰਤਰੀ ਸਾਹਿਬ ਆ ਰਹੇ ਆ ਅੰਮ੍ਰਿਤਸਰ ਕੱਲ੍ਹ, ਕੀ ਕਹਿਣਾ ਚਾਹੋਗੇ?
ਕੋਈ ਨੀ, ਘੇਰਾਂਗੇ।
ਕੋਈ ਨਹੀਂ, ਆਉਣਗੇ ਤੇ ਇੱਥੇ ਉਹਨਾਂ ਨੂੰ ਮਿਲਾਂਗੇ।
ਘੇਰਾਂਗੇ, ਇੱਥੇ ਬੈਠੇ ਆ।
ਆਹੋ, ਆਉਂਦੇ ਆ, ਵੇਖਦੇ ਵੇਖਦੇ ਆ
ਹਾਂ, ਕਿੱਦਣ ਆਉਣਾ ਆ?
ਕੱਲ੍ਹ।
ਭਲਾ।
ਕੱਲ ਆ ਰਹੇ ਆ।
ਆਹੋ, ਕੋਈ ਨਹੀਂ, ਇੱਥੇ ਮੋਰਚੇ 'ਚ ਲਿਆਵਾਂਗੇ ਖਿੱਚ
ਕੋਈ ਗੱਲ ਨੀ ਆ।
ਪਤਾ ਹੀ ਜਿਵੇਂ ਅ, ਕਿਸਾਨ ਭਾਜਪਾ ਦਾ ਵਿਰੋਧ ਕਰ ਰਹੇ ਆ, ਛੋਟੇ ਛੋਟੇ ਬੱਚਿਆਂ ਨੂੰ ਵੀ ਪੁਲਿਸ ਵੱਲੋਂ ਜਿਹੜਾ ਚਪੇੜਾਂ ਮਾਰੀਆਂ ਜਾ ਰਹੀਆਂ ਨੇ, ਮਹਿਲਾਵਾਂ ਨੂੰ ਜਿਹੜਾ ਕੁੱਟਿਆ ਜਾ ਰਿਹਾ, ਕਿਸ ਤਰੀਕੇ ਨਾਲ ਦੇਖਦੇ ਹੋ ਇੱਦਾਂ?
ਕੇ ਫਿਰ।
ਹੰਸਰਾਜ ਹੰਸ ਦਾ ਵਿਰੋਧ ਕਰ ਰਹੇ ਸੀਗੇ, ਬੀਜੇਪੀ ਦਾ ਵਿਰੋਧ ਕਰ ਰਹੇ ਸੀ ਕਿਸਾਨ ਕਰ ਰਹੇ ਸੀ, ਮਹਿਲਾਵਾਂ
ਕੌਣ ਕਰ ਰਹੇ?
ਕਿਸਾਨ।
ਕਰ ਰਹੀਆਂ ਸੀ, ਸਾਰੇ ਕਰ ਰਹੇ ਸੀ, ਤਾਂ ਪੁਲਿਸ ਨੇ ਬਹੁਤ ਤਸ਼ੱਦਦ ਕੀਤਾ ਉਹਨਾਂ ਤੇ।
ਤੇ ਪੁਲਿਸ ਤੇ ਪਹਿਲਾਂ ਤਾਂ ਹੁਣ ਸਾਲ ਡੇਢ ਸਾਲ ਹੋਇਆ ਤਸ਼ੱਦਦ ਕਰਨ ਡਈ। ਪੁਲਿਸ ਨੇ ਉਦਣ ਸਾਡੇ ਨਾਲ ਤਸ਼ੱਦਦ ਕੀਤਾ, ਸਾਡੇ ਨਾਲ ਹੱਥੋਂ ਪਾਈ ਕੀਤੀ, ਜੈਂਟਸ ਪੁਲਿਸ ਨੇ ਸਾਡੇ ਕੋਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ। ਪੁਲਿਸ ਦਾ ਤਾਂ ਕੋਈ ਹੈ ਹੀ ਨਹੀਂ ਗਾ ਵੀ ਕੋਈ ਕਿੰਨੀ ਕੁ ਹੱਦ ਤੱਕ ਇਹ ਗਿਰ ਸਕਦੀ, ਇਹਨਾਂ ਦਾ ਨਹੀਂ ਕੁਛ ਵੇਖਿਆ ਜਾ ਸਕਦਾ ਨਾ ਇਹਨਾਂ ਨੂੰ ਕੋਈ ਪਤਾ। ਇਹ ਪਿੱਛੇ ਤੇ ਲੋਕ ਕਹਿੰਦੇ ਵੀ ਸਿੱਖ ਦੀ ਧੀ ਇੱਕ ਦਿਨ ਜੇਲ੍ਹ 'ਚ ਨਹੀਂ ਰਹਿ ਸਕਦੀ, ਹੁਣ ਇੱਥੇ ਹੀ ਅੱਠ ਦਸ ਦਿਨ ਰਹਿ ਕੇ ਆ ਗਏ। ਨਾ ਸਾਡੇ ਜਥੇਦਾਰਾਂ ਨੂੰ ਕੋਈ ਫਿਕਰ ਪਿਆ, ਅਕਾਲ ਤਖਤ ਦੇ ਜਥੇਦਾਰ ਨੂੰ ਨਾ ਕੋਈ ਫਿਕਰ ਹੋਇਆ ਵੀ ਸਾਡੀਆਂ ਬੀਬੀਆਂ ਜਿਹੜੀਆਂ ਪੰਥ ਵਾਸਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ 'ਚ ਨਹੀਂ ਗਏ। ਕਿਸੇ ਨੇ ਕੋਈ ਸਟੈਂਡ ਲਿਆ? ਕਿਸੇ ਜਥੇਬੰਦੀ ਨੇ ਲਿਆ? ਚਾਹੇ ਕੋਈ ਸਾਡੇ ਜਥੇਦਾਰ ਨੇ ਕੋਈ ਪਿੱਛੇ ਸਾਡੇ ਸਟੈਂਡ ਲਿਆ ਹੋਵੇ, ਕਿਸੇ ਨੇ ਨਹੀਂ ਸਾਡੇ ਪਿੱਛੇ ਸਟੈਂਡ ਲਿਆ।
ਠੀਕ, ਓਕੇ।